ਨਸ਼ਾ ਤਸਕਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਪਰਿਵਾਰ ਨੂੰ ਬਚਾਉਣ ਦੇ ਮਾਮਲੇ ਵਿੱਚ ਲੱਖਾਂ ਰੁਪਏ ਲੈਣ ਦੇ ਇਲਜ਼ਾਮਾਂ ਦਾ ਸਾਹਮਣਾ ਕਰ ਰਹੇ ਪੰਜਾਬ BJP ਦੇ ਪ੍ਰਧਾਨ ਕਮਲ ਸ਼ਰਮਾ ਦੇ ਪੀਏ ਵਿਰੁੱਧ ਅੱਜ ਫਿਰ ਯੂਥ Congress ਨੇ Ferozpur 'ਚ ਮੁਜ਼ਾਹਰਾ ਕੀਤਾ।
ਪਰਮਿੰਦਰ ਸਿੰਘ ਪਿੰਕੀ, ਅਮਰਪ੍ਰੀਤ ਲਾਲੀ।
ਮੁਜ਼ਾਹਰੇ ਦੀ ਅਗਵਾਈ ਅਮਰਪ੍ਰੀਤ ਸਿੰਘ ਲਾਲੀ, ਪੰਜਾਬ ਪ੍ਰਧਾਨ ਯੂਥ Congress ਅਤੇ ਹਲਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਵੱਲੋਂ ਕੀਤੀ ਗਈ। Congress ਦਾ ਇਲਜ਼ਾਮ ਹੈ ਕਿ Ferozpur ਸਮੇਤ ਪੰਜਾਬ ਦੇ ਨੌਜਵਾਨ ਵਰਗ ਨੂੰ ਨਸ਼ਿਆਂ ਦੇ ਚਿੱਕੜ ਵਿੱਚ ਫਸਾਉਣ ਵਾਲੇ ਇਹਨਾਂ ਭਾਜਪਾਈਆਂ ਦੇ ਦੋਸ਼ ਸਾਬਿਤ ਹੋਣ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਪੰਜਾਬ ਪ੍ਰਧਾਨ ਆ BJP ਦੇ, ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਆ, ਉਹਨਾਂ ਨੇ ਜੋ ਇਹ ਕਰਪਸ਼ਨ ਕੀਤੀ ਆ, ਕਰਪਸ਼ਨ ਵੀ ਆ ਔਰ ਇਹ ਬਿਲਕੁਲ ਇੱਕ ਬਹੁਤ ਵੱਡਾ ਜੁਰਮ ਆ। ਅਖਬਾਰਾਂ ਦੇ ਵਿੱਚ ਨਾਮ ਆਇਆ ਜੀ ਓਪਨਲੀ, ਜਿਨ੍ਹਾਂ ਦਾ ਪੁਲਿਸ ਨੂੰ ਵੀ ਪਤਾ, ਪਰ ਸਿਆਸੀ ਦਬਾਅ ਦੇ ਹੇਠ ਪੁਲਿਸ ਕੋਈ ਕੰਮ ਨਹੀਂ ਕਰ ਰਹੀ।
ਪਹਿਲਾਂ ਤਾਂ ਨੀਲੇ ਪੀਲੇ ਕਾਰਡ ਚੱਲਦੇ ਸੀ, ਹੁਣ BJP ਨੇ ਨਵਾਂ ਕਾਰਡ ਚਲਾਇਆ, ਚਿੱਟਾ ਕਾਰਡ। ਚਿੱਟੇ ਕਾਰਡ ਦਾ ਮਤਲਬ ਚਿੱਟਾ ਜਿੱਥੋਂ ਮਰਜ਼ੀ ਲਓ। BJP ਦੇ ਪ੍ਰਧਾਨ ਕਮਲ ਸ਼ਰਮਾ ਜੀ ਕਹਿੰਦੇ ਨੇ ਕਿ ਮੈਂ ਉਹਨਾਂ ਬੰਦਿਆਂ ਨੂੰ ਐਸਐਸਪੀ ਸਾਹਿਬ ਨੂੰ ਮਿਲਾ ਕੇ ਲਿਆਇਆ, ਜਿਹੜੇ ਬੰਦੇ ਨਸ਼ੇ ਦੇ ਵਿੱਚ ਮੁਲਜ਼ਮ ਸਨ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਮਿਲਾ ਕੇ ਲਿਆਏ, ਤੁਸੀਂ ਉਹਨਾਂ ਨੂੰ ਪੁਲਿਸ ਨੂੰ ਹੈਂਡਓਵਰ ਕਿਉਂ ਨਹੀਂ ਕੀਤਾ?